ਇਹ ਹਸਪੀਟਲ ਹੈਗਾ ਮਾਤਾ ਸੁਲੱਖਣੀ ਦਾ ਗੇਟ ਹੈ ਨਾ, ਤੇ ਉੱਥੇ ਹੈਗਾ ਨੁੱਕਰ ਤੇ ਇਹ ਹਸਪੀਟਲ ਸੁਖਮਣੀ ਹਸਪੀਟਲ। ਆਹ ਦੇਖੋ ਉੱਪਰ ਲਿਖਿਆ ਹੋਇਆ ਵਾ ਸੁਖਮਣੀ ਹਸਪੀਟਲ। ਇਹ ਆ ਜੀ, ਠੀਕ ਆ, ਲੱਗ ਗਿਆ ਪਤਾ। ਤੇ ਆਹ ਵੇਖੋ ਨਾਲ ਹੀ ਮਾਤਾ ਸੁਲੱਖਣੀ ਦੇ ਗੇਟ ਤੇ ਨੁੱਕਰ ਤੇ ਹੀ ਹੈ, ਠੀਕ ਹੈ। ਤੇ ਇਹਦੇ ਨਾਲ ਸੂਆ ਜਾਂਦਾ, ਵੇਖੋ ਸੂਆ। ਮਾਤਾ ਸੁਲੱਖਣੀ ਦੇ ਗੇਟ ਤੋਂ ਨਾ ਉਮਰਪੁਰੇ ਰੋਡ ਤੇ ਆ ਮਾਤਾ ਸੁਲੱਖਣੀ ਦਾ ਗੇਟ ਆ ਸਾਹਮਣੇ, ਤੁਸੀਂ ਦੇਖਿਆ ਹੋਣਾ ਵੀਡੀਓ ਵਿੱਚ। ਤੇ ਉਸ ਤੋਂ ਬਾਅਦ ਇਹ ਉਮਰਪੁਰਾ ਰੋਡ ਨੁੱਕਰ ਤੇ ਹੀ ਆ ਹਸਪੀਟਲ। ਹਸਪੀਟਲ ਜਿਵੇਂ ਕਿ ਤੁਸੀਂ ਸਾਰੇ ਜਾਣਿਆਂ ਨੇ ਦੇਖ ਹੀ ਲਿਆ ਆ। ਇਹ ਗੱਲ ਹੈ, ਮੈਂ ਕੋਈ ਪ੍ਰਮੋਸ਼ਨ ਨਹੀਂ ਕਰਨ ਜਾ ਰਿਹਾ ਵੀ। ਤੇ ਉੱਥੋਂ ਦੇ ਜਿਹੜੇ ਮੇਨ ਮੈਡਮ ਨੇ, ਉਹਨਾਂ ਦਾ ਨੇਚਰ ਬਹੁਤ ਹੀ ਜ਼ਿਆਦਾ ਵਧੀਆ ਹੈ। ਦੂਸਰੀ ਗੱਲ ਇਹ ਆ, ਮਤਲਬ ਦੂਸਰੇ ਜਾਂ ਤੀਸਰੇ ਦਿਨ ਛੁੱਟੀ ਦੇ ਦਿੰਦੇ ਨੇ ਮਰੀਜ਼ ਨੂੰ। ਵੇਖ ਲਓ ਸੰਦੀਪ ਨੂੰ ਦੂਸਰੇ ਦਿਨ ਛੁੱਟੀ ਮਿਲ ਗਈ। ਆਪਰੇਟ ਵਗੈਰਾ ਵੀ ਕਰ ਦਿੰਦੇ ਨੇ, ਦੂਰਬੀਨ ਵਾਲਾ ਆਪਰੇਟ ਕਰਾਇਆ ਇਹਦਾ, ਤੇ ਬਾਕੀ ਸਜੇਰੀਅਨ ਵੀ ਕਰਦੇ ਨੇ, ਨਾਰਮਲ ਡਿਲੀਵਰੀ ਵੀ ਕਰਦੇ ਨੇ। ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਵੀ ਹੋ ਸਕਿਆ ਜੇ ਕੋਈ ਪ੍ਰੋਬਲਮ ਤੇ ਉੱਥੋਂ ਤੁਸੀਂ ਮੈਡੀਸਨ ਖਾ ਸਕਦੇ ਆ ਵੀ। ਮਤਲਬ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸ ਦਵਾਂ, ਪਹਿਲਾਂ ਮੈਂ ਤਿੰਨ ਚਾਰ ਹਸਪੀਟਲ ਟਰਾਈ ਕੀਤਾ ਤੇ ਉਹਨਾਂ ਦਾ ਰੇਟ ਵੀ ਬਹੁਤ ਜ਼ਿਆਦਾ ਸੀਗਾ, ਤੇ ਇਹਨਾਂ ਦਾ ਮਤਲਬ ਰੇਟ ਜਿਹੜਾ ਨਹੀਂ ਉਹ ਵੀ ਬਹੁਤ ਜ਼ਿਆਦਾ ਜੈਨੂਅਨ ਵਾ, ਬਹੁਤ ਜ਼ਿਆਦਾ ਜੈਨੂਅਨ। ਇਹ ਪੈਕੇਜ ਵੀ ਆਪਣਾ ਪੈਕੇਜ ਵੀ ਕਰ ਲੈਂਦੇ ਨੇ, ਜਿਵੇਂ ਕਿ ਤੁਸੀਂ ਕਿੰਨੇ ਆਪਰੇਟ ਕਰਾਉਣਾ ਹੋਵੇ ਤੇ ਉੱਕੇ ਪੁੱਕੇ ਪੈਸੇ ਜਿਹਨੂੰ ਆਪਾਂ ਕਹਿ ਦਈਏ ਉਹ ਵੀ ਕਰ ਲੈਂਦੇ ਨੇ। ਲੈ ਵੀ ਮਿੱਤਰੋ, ਹੁਣ ਚੱਲੇ ਆਪਾਂ ਘਰੇ, ਮਿਲ ਗਈ ਹੈ ਛੁੱਟੀ ਤੇ ਮਿੰਟੋ ਮਿੰਟੀ ਬੋਰੀ ਬਿਸਤਰਾ ਸਾਂਭਣ। ਆਜੋ ਆਜੋ ਆਜੋ। 10:30 ਹੋ ਗਏ ਆ ਤੇ ਹੁਣ ਮੈਂ ਚੱਲਿਆ ਆ ਹਸਪੀਟਲ। ਗੁੜੀਆ ਚ ਦੁੱਧ ਪਾ ਲਿਆ ਵਾ, ਕੈਟਲ ਲੈ ਲਈ ਆ ਤੇ ਦੁੱਧ ਵਾਲੀ ਇਹਦੀ ਛੋਟੀ ਬੋਤਲ ਵਿੱਚ ਰੱਖ ਲਈ ਤੇ ਇੱਕ ਪਰਫਿਊਮ ਰੱਖ ਲਿਆ। ਦੇਖੋ ਤੇ ਦਵਾਈਆਂ ਦਵਾਈਆਂ ਨਹੀਂ ਤਾਂ ਕਰਕੇ ਫਿਰ ਪਰਫਿਊਮ ਨਾਲ ਲੈ ਲਿਆ। ਤੇ ਹੁਣ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਤੇ ਹੁਣ ਜਲਦੀ ਜਲਦੀ ਚੱਲੀਏ ਹਸਪੀਟਲ, ਕਿਉਂਕਿ ਡੈਡੀ ਜੀ ਦਾ ਫੋਨ ਆ ਗਿਆ, ਲਵਲੀ ਨੇ ਇੱਥੇ ਰਸਤੇ ਦੇ ਵਿੱਚੋਂ ਲੈ ਲਈਏ। ਤੇ ਸੰਦੀਪ ਪਹਿਲਾਂ ਨਾਲੋਂ ਬਹੁਤ ਵਧੀਆ ਠੀਕ ਹੈ, ਮਹਾਰਾਜ ਦੀ ਕਿਰਪਾ ਆ। ਤੇ ਸੋ ਜਲਦੀ ਚੱਲਦੇ ਆ। ਕਰਦਿਆਂ ਕਰਦਿਆਂ ਕਿੰਨੇ ਸਮਾਨ ਹੋ ਗਿਆ, ਇੱਕ ਪੁੱਤ ਦੀ ਨਿੱਕਰ ਲੈ ਲਈ, ਹੁਣ ਮੈਂ ਚੱਲਿਆ ਵਾਂ। ਓਕੇ, ਬਾਏ ਬਾਏ, ਸਤਿ ਸ੍ਰੀ ਅਕਾਲ ਜੀ। ਹਰਗੁਣ, ਦਾਦਾ ਚੱਲੇ ਈ, ਦਾਦਾ ਚੱਲੇ, ਬਾਏ ਕਰੋ, ਬੱਸੀ ਪਾਓ ਦਾਦਾ, ਬੱਸੀ ਪਾਓ ਭੱਜ ਕੇ, ਜਾਓ ਜਾਓ ਜਾਓ, ਭੱਜ ਕੇ ਭੱਜ ਕੇ ਬੱਸੀ ਪਾ ਦੇ ਇੱਕ। ਮੰਮੀ ਹੁਣੀ ਘਰੇ ਚੱਲੇ ਨੇ, ਕਿਉਂਕਿ ਘਰੇ ਕੰਮ ਵਾਲੀ ਨੇ ਆਉਣਾ, ਫਿਰ ਆਪਣਾ ਕੰਮ ਕਰਾ ਲੈਣਗੇ ਨਾ ਇਹ ਘਰ ਦਾ। ਤੇ ਅੱਜ ਠੀਕ ਆ ਸੰਦੀਪ, ਥੋੜਾ ਕਾਇਮ ਹੈ। ਗੁੱਡ, ਐ ਕਰਦੇ, ਵੈਰੀ ਗੁੱਡ। ਉਧਰ ਗੁਆਂਢੀਆਂ ਦਾ ਕਾਕਾ ਵੇਖਣ ਗਈ ਹੈ ਹਰਗੁਣ ਹੋਵੇ, ਉਧਰ ਗੁੱਡੀਆ ਹੋਈ ਨਾ ਨਾਲ ਵਾਲਿਆਂ ਦੇ। ਹੈਂ, ਮੈਡਮ ਆਈ ਆ। ਚੱਲ ਫਿਰ ਮੈਂ ਪੁੱਛ ਲੈਂਦਾ। ਲੈ ਚੀਜੀ ਲੈ ਆਈ ਉਧਰੋਂ, ਬਿਸਕੁਟ ਲੈ ਆਈ। ਮੰਮੀ ਸੁਣਾ ਦੇ ਦਿਓ ਜਾਂਦੇ ਜਾਂਦੇ ਕਿ ਮੈਂ ਜਾਵਾਂ? ਹੈਂ, ਚਲੋ ਮੈਂ ਹੀ ਜਾਣਾ ਫਿਰ। ਮੈਂ ਖੜੇ ਪੈਣ ਦੇ ਰੋਣ ਲੱਗ ਪਈ। ਉਹ ਵੀ ਮੈਡਮ ਨੂੰ ਪੁੱਛਣਾ ਵੀ ਇਹਦੇ ਗਲੂਕੋਸ਼ ਲੱਗਣਾ ਕਿ ਨਹੀਂ ਲੱਗਣਾ ਭਲਾ। ਲਵਲੀ ਵਾਹੁੰਦੀ ਹੈ ਸਿਰ ਸੰਦੀਪ ਦਾ।
ਮੈਡਮ ਨੇ ਬੋਲਿਆ ਨਾਰੀਅਲ ਪਾਣੀ ਹੋਰ ਦਿਓ ਸੰਦੀਪ ਨੂੰ, ਤੇ ਹੁਣ ਮੈਂ ਨਾਰੀਅਲ ਪਾਣੀ ਲਿਆਵਾਂ। ਕੱਲ ਮੈਂ ਨਾ ਨਾਰੀਅਲ ਪਾਣੀ ਲਿਆਂਦਾ, ਉਹ ਯਾਰ ਨਾਰੀਅਲ ਆਪਣਾ ਖਰਾਬ ਨਿਕਲਿਆ ਪਾਣੀ, ਬਹੁਤ ਸਮੈਲ ਆਉਂਦੀ ਉਹਦੇ। ਮੈਂ ਵੀ ਇੱਕੋ ਘੁੱਟ ਪੀਤਾ, ਇਦਾਂ ਪਿਆ ਰਹਿ ਗਿਆ ਫਿਰ ਉਹ। ਤੇ ਅੱਜ ਥੋੜਾ ਦੇਖ ਕੇ ਲਿਆਉਣਾ ਮੈਂ ਉੱਥੇ। ਮੈਂ ਉਹਨਾਂ ਨੂੰ ਆਖਣਾ ਮੈਂ ਪੀ ਕੇ ਚੈੱਕ ਕਰਕੇ ਦੇਖਣਾ, ਜੇ ਸਹੀ ਹੈ ਲੈ ਆਉਣਾ, ਨਹੀਂ ਤੇ ਫਿਰ ਮੈਂ ਉਹਨਾਂ ਕਹਿਣਾ ਰਹਿਣ ਦੇ, ਇਹ ਵੀ ਨਹੀਂ ਲੈਣਾ। ਅੱਜ ਗੱਲ ਕਰ ਲਵਾਂਗਾ ਉਹਦੇ ਨਾਲ ਪਹਿਲਾਂ, ਜਾਂ ਫਿਰ ਇਦਾਂ ਕਹਿਣਾ ਕੋਈ ਨਾਰੀਅਲ ਦੇਖਦੇ ਹਰਿਆ ਜਾਂ ਨਾਰੀਅਲ ਲਿਆਵਾਂ। ਕੱਲ ਥੋੜਾ ਨਾ ਉਹ ਨਾਰੀਅਲ ਮਤਲਬ ਜਿੱਦਾਂ ਪੱਕ ਨਹੀਂ ਜਾਂਦਾ ਵੀ ਉਦਾਂ ਹੀਗਾ, ਤੇ ਉਹ ਫਿਰ ਸਹੀ ਨਹੀਂ ਸੀ। ਇਹ ਆਲੂ ਬੁਖਾਰੇ ਮੇਰੀ ਕੁੜੀ ਦੇ ਫੇਵਰੇਟ ਨਹੀਂ ਹੈਗੇ, ਲਿਆ ਕੇ ਦਿੱਤਾ ਪਹਿਲੀ ਵਾਰੀ ਜ਼ਿੰਦਗੀ 'ਚ ਇਹਨੂੰ ਆਲੂ ਬੁਖਾਰਾ। ਜਦੋਂ ਦੀ ਵੱਡੀ ਹੋਈ ਇਹਨੇ ਕਦੇ ਖਾਧਾ ਨਹੀਂ ਤੇ ਕੱਢ ਕੇ ਬਾਹਰ ਸੁੱਟਤਾ। ਉਹ ਪਿਆ ਮਾਰਿਆ ਚੁੱਕੀ ਉਹਨੂੰ ਪਰਾਂ। ਜੇ ਕੋਈ ਚੀਜ਼ ਮਿਲਦੀ ਖਾ ਲੈਣੀ ਚਾਹੀਦੀ ਹੈ, ਮੈਂ ਤੇ ਛੱਡਦਾ ਨਹੀਂ ਜਿਹੜੀ ਮਿਲੇ ਚੀਜ਼। ਮਲੀ ਜਾਂ ਮੇਰੀ ਨਿੱਕਰ ਨਾਲ ਲੈ ਨਿੱਕਰ ਨੂੰ ਮਲਤਾ ਹੀ। ਲੈ ਵੀ ਮਿੱਤਰਾ, ਨਜ਼ਾਰੇ ਵੱਜ ਗਏ ਤੇ ਛੁੱਟੀ ਮਿਲ ਗਈ, ਹੁਣ ਚੱਲੇ ਘਰ ਨੂੰ ਬੱਲੇ ਲਟਾਉਣ। ਉਦਾਂ ਅੱਜ ਨਹੀਂ ਮੰਨਦੀ, ਪਰ ਮਤਲਬ ਕਹਿੰਦੇ ਵੀ ਇਹ ਠੀਕ ਆ ਵੀ ਤੇ ਤੁਸੀਂ ਜਾ ਸਕਦੇ ਹੋ ਘਰੇ। ਆਪੇ ਕਹਿੰਦੇ ਹੱਥ ਛੱਡ ਕੇ ਕਹਿੰਦੇ ਕਰੋ ਆਪੇ ਵਾਕ। ਚਲੋ ਐਨ ਨੂੰ ਭੱਜ ਦੋ ਚਾਰ ਵਾਰੀ। ਹੁਣ ਮੈਡਮ ਨੇ ਕਿਹਾ ਆਪੇ ਇਹਨੂੰ ਚੱਲਣ ਦਿਓ ਵੀ, ਤੇ ਹੁਣ ਚੱਲਦੀ ਭਲਾ ਆਪੇ। ਇਹਨੂੰ ਹੱਥ ਰੱਖ ਲਈ ਇਹਨੂੰ। Very good. ਚਲੋ ਜੀ, ਚਲੋ ਜੀ, ਤੁਹਾਡੀ ਇੰਟਰਵਿਊ ਕੀਤੀ ਜਾਵੇ। ਕਿੰਨੇ ਖੁਸ਼ ਜੀ ਤੁਹਾਨੂੰ ਛੁੱਟੀ ਮਿਲੀ ਹੈ? ਬਹੁਤ ਜ਼ਿਆਦਾ। ਤੇ ਕੱਲ ਪਰਸੋਂ ਨਾ, ਕੱਲ ਦੀ ਗੱਲ, ਪਰਸੋਂ ਜਦੋਂ ਮੈਂ ਤੈਨੂੰ ਕਿਹਾ ਇਹ ਸਤਿ ਸ਼੍ਰੀ ਅਕਾਲ ਦਾ ਕੋਈ ਜਵਾਬ ਨਹੀਂ ਨਾ ਦਿੱਤਾ ਜਦੋਂ ਉੱਥੇ ਆਪਣਾ ਐਕਸਰਾ ਕਰਨ ਵਾਸਤੇ ਗਏ ਸੀ, ਲੋਕਾਂ ਨੇ ਕਮੈਂਟ ਕੀਤੇ, ਅਗਲੇ ਨੇ ਤੈਨੂੰ ਤੇ ਆਪਣਾ ਇਗਨੋਰ ਮਾਰ ਕੇ ਪਰਾਂ ਸੁੱਟਤਾ। ਅਸਲ 'ਚ ਨਾ ਮੈਂ ਉਦੋਂ ਇਹਦੇ ਨਾਲ ਮਜ਼ਾਕ ਕਰਦਾ ਜਦੋਂ ਇਹ ਮੇਰੇ ਨਾਲ ਨਾਰਾਜ਼ ਹੋਈ ਜਾਂਦੀ, ਫਿਰ ਇਹ ਉਦੋਂ ਬੋਲਦੀ ਨਹੀਂ ਹੈਗੀ। ਇਹ ਮੇਰੇ ਨਾਲ ਉਦੋਂ ਨਾਰਾਜ਼ ਹੋਈ ਸੀਗੀ, ਤਾਂ ਨਹੀਂ ਬੋਲਦੀ। ਸਹੀ ਕਿ ਨਹੀਂ ਗੱਲ?
ਕਦੋਂ ਕਿਹਾ ਸੀ?
ਜਦੋਂ ਮੈਂ ਉੱਥੇ ਹਸਪੀਟਲ 'ਚ ਆਪਾਂ ਐਕਸਰਾ ਕਰਾਉਣ ਗਏ, ਬੈਠੇ ਨਹੀਂ ਬਾਹਰ ਚੇਅਰ ਦੇ ਉੱਤੇ ਬੈਠੇ, ਜਦੋਂ ਤੈਨੂੰ ਕਹਿਣਾ ਬੋਲੋ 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 ਸਤਿ ਸ਼੍ਰੀ ਅਕਾਲ, ਤੂੰ ਬੋਲੀ ਨਹੀਂ, ਤੇ ਉਹ ਸਾਰੇ ਜਣੇ ਕਹਿੰਦੇ ਅਗਲੀ ਨੇ ਇਗਨੋਰ ਮਾਰਤਾ।
ਆਹੋ।
ਉਹ ਮੈਂ ਕਿਹਾ ਇਦਾਂ ਦੀ ਗੱਲ ਨਹੀਂ, ਅਸਲ 'ਚ ਨਾ ਮੇਰੇ ਨਾਲ ਨਾਰਾਜ਼ ਹੀ ਲੜੇ ਸੀ, ਮੁੱਕ ਦੀ ਗੱਲ ਪੰਜਾਬੀ 'ਚ ਲੜੇ ਸੀ, ਚੰਗਾ ਹੱਥੋਂ ਪਾਈ ਹੋਏ ਉੱਥੇ ਕਿ ਹਸਪੀਟਲ 'ਚ।
ਹਿਸਾਬ ਨਾਲ ਮੇਰੇ ਕੋਲ ਹੱਸਿਆ ਵੀ ਨਹੀਂ ਜਾਣ ਡਿਆ ਤੁਹਾਡੇ
ਨਹੀਂ, ਬਾਊ ਬਾਊ ਠੀਕ ਹੋ ਗਿਆ ਮੇਰਾ। ਹੁਣ ਚੱਲੇ। ਨਾਲੇ ਪਤਾ ਕੀ ਗੱਲ ਆ, ਦਵਾਈ ਦੂਈ ਬਥੇਰੀ ਖਵਾਈ ਤੇ ਫਰਕ ਫੁਰਕ ਪਿਆ ਨਹੀਂ। ਮੈਂ ਕਿਹਾ ਜੱਬ ਨਿਬੇੜੋ ਫਿਰ ਕੰਮ ਇੱਕੋ ਵਾਰੀ ਕੰਮ ਤਾਂ ਕਢਵਾਤਾ ਵਾ ਤੇ ਹੌਲੀ ਹੌਲੀ ਹੁਣ ਫਰਕ ਪੈ ਜਾਊਗਾ। ਅੱਜ ਆਪਣਾ ਨਾਲੀ ਵਗੈਰਾ ਜੋ ਵੀ ਬਲੱਡ ਵਾਲੀ ਸਾਈਡ ਤੋਂ ਲੱਗਦੀ ਹੈ ਜਿਹੜੀ ਗੰਦਗੀ ਵਾਲੀ, ਉਹ ਮਤਲਬ ਉਤਾਰਤੀ ਉਹਨਾਂ ਨੇ ਹੁਣ। ਤੇ ਕਹਿੰਦੇ ਤੁਸੀਂ ਮਤਲਬ 2 ਜਾਂ 3 ਵਜੇ ਦੇ ਲਾਗੇ ਚਾਗੇ ਤੁਹਾਨੂੰ ਛੁੱਟੀ ਮਿਲ ਜੂ, ਤੁਸੀਂ ਘਰੇ ਜਾ ਸਕਦੇ ਹੋ। ਮੰਮੀ ਹੁਣਾਂ ਨੂੰ ਮੈਂ ਹੁਣ ਫੋਨ ਕਰ ਦੇਣਾ ਵੀ ਖਿਚੜੀ ਇੱਥੇ ਨਾ ਲੈ ਕੇ ਆਇਓ, ਤੁਸੀਂ ਇੱਥੇ ਬਣਾ ਲਓ ਤੇ ਉੱਥੇ ਜਾਵਾਂਗੇ ਆਪਾਂ। ਤੂੰ ਕਿੱਧਰ ਤੁਰੀ ਫਿਰਨ ਡਈ ਆ? ਕੰਪਨੀ ਬਾਹਰ ਘੁੰਮਣ ਡਈ ਆ? ਬਹਿ ਜਾ ਇੱਥੇ।
ਥੋੜੀ ਦੇਰ ਤੱਕ ਪੈ ਜਾਣਾ ਫਰਕ।
ਹਾਂ, ਮੈਂ ਵੇਲਾ ਵਧੀਆ ਕਿ ਸਾਈਡ ਤੇ ਲੰਮੇ ਪਿਆ ਵਾਂ, ਨਾ ਕੋਈ ਗੱਲ ਨਾ ਕੋਈ ਬਾਤ। ਬੰਦਾ ਇਦਾਂ ਆਪਣੇ ਰੈਸਟ ਰੁਸਟ ਕਰਦਾ ਹੈ ਕਿ ਨਹੀਂ? ਲੈ ਮੰਮੀ ਹੁਣੀ ਵੀ ਆ ਗਏ ਨੇ ਲੈ ਕੇ ਖਿਚੜੀ। ਬੜੇ ਚਿਰ ਦੀ ਮੰਮੀ ਗਈ ਸੀ ਘਰੇ ਤੇ ਆ ਗਏ।
ਹਾਂ, ਮਿਲ ਜਾਣੀ ਛੁੱਟੀ ਅੱਜ ਹੀ। ਛੁੱਟੀ ਜੇ ਕਹਿੰਦੇ ਜਾਓ ਘੰਟੇ ਕੁ ਤੱਕ। ਮਜ਼ਾਕ ਨਹੀਂ ਹੈ, ਘੰਟੇ 2:30 ਵਜੇ ਕਹਿੰਦੇ, 2:30 ਵਜੇ ਨੇ ਕਹਿੰਦੇ ਜਾਓ ਬਸ ਫਿਰ ਇੱਕ ਘੰਟੇ ਕੁ ਤੱਕ।
ਮੈਡਮ ਕਹਿੰਦੇ ਪੁੱਛ ਕੇ 2 ਵੱਜ ਗਏ।
ਮੈਂ ਤਾਂ ਕਹਿਣਾ ਮੈਂ ਖਿਚੜੀ ਘਰੇ ਜਾ ਖਾਂਦਾ, ਫਿਰ ਇਹ ਕਹਿੰਦੀ ਖੋਜ ਹੀ ਪੈਣ ਡਈ ਜੇ, ਖਾਧਾ ਨਹੀਂ ਕੁਛ।
ਹੋ ਕੇ ਲੈ ਗਿਆ
ਖੋਹ ਪੈਣ ਡਈ ਕਹਿੰਦੀ।
ਉਹ ਲੈ ਗਿਆ।
ਲੈ ਮੰਮੀ ਮੈਂ ਕੱਢਦਾ। ਲੈ ਵੀ ਮਿੱਤਰੋ, ਹੁਣ ਚੱਲੇ ਆਪਾਂ ਘਰੇ, ਮਿਲ ਗਈ ਹੈ ਛੁੱਟੀ ਤੇ ਮਿੰਟ ਮਿੰਟੀ ਬੋਰੀ ਬਿਸਤਰਾ ਸਾਂਭਣ ਲੱਗ ਪਏ ਆ। ਜਲਦੀ ਕਰੋ ਜਲਦੀ, ਉਹ ਨਾਰੀਅਲ ਦਾ ਖੋਖਾ ਵੀ ਨਹੀਂ ਛੱਡ ਕੇ ਜਾਣਾ, ਉਹ ਵੀ ਪੈਕ ਕਰ ਲਾ। ਹਾਏ ਬਾਏ, ਸਾਰਾ ਸਮਾਨ ਪਾ ਲਓ ਯਾਰ। ਖਿਚੜੀ ਵੀ ਉਹ ਡੱਬੀ 'ਚ ਪਈ ਜਿਹੜੀ, ਉਹ ਰਸ ਪਏ ਨੇ। ਡੰਗ ਡੰਗ ਕਰਨ ਡਈ। ਉਹ ਲੈ ਤੋੜਤਾ ਹੀ 150 ਸਾਲ ਪੁਰਾਣਾ ਗੁਲਦਸਤਾ। ਕਿਆ ਗੋਪੀ ਕੁਚੀ
ਇਹਨੂੰ ਕਹਿਣਾ ਨਹੀਂ ਆਉਂਦਾ।
ਨਾ, ਇਹਨੂੰ ਨੀ ਕਹਿਣਾ ਹੁੰਦਾ।
ਚੰਗਾ ਬਾਏ, ਮੈਂ ਚੱਲਿਆ।
ਕਹਿ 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 ਗੋਪੀ ਗੋਪੀ ਕੁਚੀ। ਨਹੀਂ ਨਹੀਂ, ਦਾਦਾ ਚੱਲੇ।
ਅੰਕਲ, ਮੈਂ ਚੱਲਿਆ, ਚੰਗਾ ਬਾਏ।
ਲੈ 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 ਲੈ। ਔਰ ਖਿਚੜੀ ਦਾ ਡੱਬਾ ਵੀ ਡੈਡੀ ਰੱਖ ਦੇ ਵਿੱਚ, ਥੋੜੀ ਨਿੱਘੀ ਰਹੂਗੀ।
ਠੰਡ ਲੱਗਣ ਦੀ ਖਿਚੜੀ ਨੂੰ।
ਹੈਂ?
ਅਲਟਰਾਸਾਊਂਡ ਲੈ ਕੇ ਜਾਣਾ।
ਇਹ ਤੇ ਲੈ ਜਾਣਾ, ਐਕਸਰਾ ਵਾ, ਐਕਸਰਾ ਵਾ ਆ, ਇਹ ਲੈ ਜਾਂਦੇ ਆ ਕਿ ਨਾਲ। ਇਹ ਇੱਕ ਟੈਸਟ ਜੇ ਆਉਣਾ ਆ, ਉਹ ਲੀਵਰ ਦਾ ਜਿਹੜਾ ਉਹਨਾਂ ਕੱਢ ਕੇ ਨਹੀਂ ਕੱਢਿਆ ਪਿੱਤਾ, ਲੀਵਰ ਕਹਿਣ ਪਿੱਤੇ ਦਾ ਟੈਸਟ ਆਉਣਾ ਹੀ ਅਜੇ। ਪਿੱਤੇ ਦਾ ਟੈਸਟ ਆਪਣਾ ਹੋਣਾ ਵਾ, ਉਹ 1500 ਰੁਪਏ ਲੈ ਗਏ ਆ ਤੇ ਕਹਿੰਦੇ ਆ ਵੀ ਉਹ 3 ਹਫ਼ਤਿਆਂ ਬਾਅਦ ਆਉਣਾ ਆ। ਇਦਾਂ ਕਹਿੰਦੇ 3 ਹਫ਼ਤਿਆਂ ਬਾਅਦ ਟੈਸਟ ਆਉਣਾ ਭਰਾ। ਚਲੋ ਚੱਲ ਗਏ ਜੀ, ਉੱਠੋ ਗਾ। ਬੈਗ ਫੜ ਲਿਆ ਮੈਂ। ਆ ਤੇਰੀ ਉਹਦਾ ਹੋਇਆ ਹੀ ਇੰਨਾ ਕੰਮ ਭਾਰਾ ਆ। ਚਲੋ ਜੀ, ਚਲੋ ਜੀ, ਚਲੋ। ਸਤਿ ਸ੍ਰੀ ਅਕਾਲ।
ਬਾਏ ਬਾਏ ਕਰ।
ਚਲੋ ਆਜੋ ਆਜੋ, ਲਾਂਗਾ ਭੱਜੋ।
ਸਤਿ ਸ਼੍ਰੀ ਅਕਾਲ ਕਰ ਦੋ।
ਆਜੋ ਆਜੋ ਆਜੋ। ਲੈ ਵੀ ਉਹ ਰੱਖਤਾ ਸਮਾਨ ਸਮੂਨ, ਤਲਾਈ ਤਲੂਈ ਜੋ ਵੀ ਲਿਆਂਦਾ ਸੀ, ਕੰਬਲ ਰੱਖਤਾ ਵਾ ਡਿੱਗੀ ਦੇ ਵਿੱਚ। ਇਹ ਹਸਪੀਟਲ ਹੈਗਾ ਮਾਤਾ ਸੁਲੱਖਣੀ ਦਾ ਗੇਟ ਹੈ ਨਾ, ਤੇ ਉੱਥੇ ਹੈਗਾ ਨੁੱਕਰ ਤੇ ਇਹ ਹਸਪੀਟਲ ਸੁਖਮਣੀ ਹਸਪੀਟਲ, ਠੀਕ ਆ। ਆਹ ਦੇਖੋ ਉੱਪਰ ਲਿਖਿਆ ਹੋਇਆ ਵਾ ਸੁਖਮਣੀ ਹਸਪੀਟਲ, ਇਹ ਆ ਜੀ, ਠੀਕ ਆ, ਲੱਗ ਗਿਆ ਪਤਾ। ਤੇ ਆਹ ਵੇਖੋ ਨਾਲ ਹੀ ਮਾਤਾ ਸੁਲੱਖਣੀ ਦੇ ਗੇਟ ਤੇ ਨੁੱਕਰ ਤੇ ਹੀ ਹੈ, ਠੀਕ ਹੈ। ਤੇ ਇਹਦੇ ਨਾਲ ਸੂਆ ਜਾਂਦਾ, ਵੇਖੋ ਸੂਆ। ਧਿਆਨ ਨਾਲ ਉਰਾਂ ਹੋ ਜਾ ਹੌਲੀ ਜਿਹੀ ਨਾਲ। ਇਹ ਚੱਲ ਚੱਲ ਬਸ ਠੀਕ। ਚਲੋ ਜੀ, ਚੱਲ ਗਏ ਜੀ, ਠੀਕ ਆ।
ਆ ਚਿੜੀ
ਚੱਲ ਕਰ ਲਾ ਬਾਰੀ ਬੰਦ।
ਚਿੜੀ ਚਿੜੀ।
ਓਕੇ, ਡੈਡੀ ਨੇ ਮੋਟਰਸਾਈਕਲ ਤੇ ਜਾਣਾ ਨਾ ਤਾਂ। ਓਕੇ, ਚਲੋ ਠੀਕ ਹੈ। ਪਹੁੰਚ ਗਏ ਆ ਘਰੇ ਆਪਾਂ ਹੁਣ ਤੇ ਚਾਬੀ ਮੰਮੀ ਕੋਲ ਹੀ ਆ ਵੀ ਮੰਮੀ ਦਰਵਾਜ਼ਾ ਖੋਲ ਦਿੰਦੀ। ਮੈਂ ਕਿਹਾ ਚੱਲ 2 ਮਿੰਟ ਰੁਕ ਜਾ, ਤੂੰ ਹਲੇ ਬੈਠੀ ਰਹਿ ਵਿੱਚ ਹੀ। ਪਹਿਲਾਂ ਰੁਕ ਜਾ ਨਾ, ਉਹ ਦਰਵਾਜ਼ਾ ਖੋਲ੍ਹ ਲੈਂਦੇ, ਕਿੱਥੇ ਬਾਹਰ ਖਲੋਤੀ ਰਹੂੰਗੀ। ਇਹ ਸਮਾਨ ਸੀਗਾ ਮਗਰ ਰੱਖ ਲਿਆ ਸੀ, ਇਹਨੂੰ ਕੱਢ ਲੈਂਦੇ ਬਾਹਰ। ਉਹ ਤੇਰੀ, ਚੱਲ ਵੀ ਸੱਜਣਾ, ਹੋ ਗਈ ਬੰਦ, ਚੱਲ ਗਏ। ਘਰ ਦਾ ਮੂੰਹ ਕਿੰਨੇ ਚਿਰਾਂ ਬਾਅਦ ਵੇਖਣ ਨੂੰ ਮਿਲਿਆ ਸੰਦੀਪ ਨੂੰ ਤੇ। 2-3 ਦਿਨ ਹੋਏ ਗਏ, 2 ਦਿਨ ਹੋ ਗਏ, 3 ਦਿਨ ਹੋ ਗਏ, 2 ਦਿਨ ਹੋ ਗਏ ਹਨਾ। ਚੱਲ ਗਿਆ। ਚੁਕਾ ਦਾਂ ਤੈਨੂੰ ਪੰਡ ਸਿਰ ਤੇ। ਬੰਦੇ ਨੂੰ ਆਪਣੇ ਘਰੇ ਆ ਕੇ ਚੈਨ ਆਉਂਦਾ ਹੀ ਕਿ ਨਹੀਂ? ਹਾਂ, ਸੁੱਖ ਦਾ ਸਾਹ ਮਿਲਿਆ ਕਦੇ। ਏਸੀ ਮਾੜਾ ਜਿਹਾ ਲਾ ਲੈਣਾ ਸੀ ਸਲੋ ਜਿਹਾ ਕਰਕੇ। ਆਉਂਦੀ ਭੱਜੀ ਲੈ ਬੈਗ ਲੈ ਕੇ ਤਾਂ ਨੂੰ ਵੇਂਦੀ ਓ, ਸੱਟ ਭਾਵੇਂ ਲਵਾ ਲੇ ਵੇ। ਮੰਮੀ ਕਹਿੰਦੇ ਭਾਂਡੇ ਛੱਡ ਆ ਵੀ ਉਧਰ ਕਿਰਨ ਦੀਦੀ ਹੁਣਾਂ ਤੇ ਉਹਦੇ ਡੈਡੀ ਲੈ ਗਏ ਨੇ, ਤੇ ਚੱਲ ਫਿਰ ਮੈਂ ਹੁਣ ਉੱਦਾਂ ਹੋ ਆਉਣਾ 10 ਮਿੰਟ। Bye bye. ਮੈਂ ਡੈਡੀ ਨੇ ਪਲਾਟ 'ਚ ਲੱਭੀ ਜਾਂਦਾ, ਡੈਡੀ ਇੱਧਰ ਆਏ ਆ, ਇੱਧਰ ਲਾਇਆ ਮੋਟਰਸਾਈਕਲ ਜਾਂਦਾ ਵਾ। ਐ ਨਹੀਂ ਪਹਿਲਾਂ ਵੇਖਣ ਦੇ ਕੈਮਰੇ 'ਚ ਦੇ ਪਏ ਮੈਂ ਕਿ ਨਹੀਂ?
ਵੇਖਣ ਡਿਆ। ਦੇਖਿਆ ਦੇਖਿਆ।
ਅੱਛਾ ਅੱਛਾ, ਆਹ ਗਾਂਹ ਹੋਣਾ ਉਂਗਲ ਰੱਖ ਲੈਣਾ, ਟੇਪ ਲਾ ਦੇਣੀ ਪੱਕੀ ਬਾਹਰ ਬਾਹਰ।
ਮਾਮੂ ਨੂੰ ਸਾਰਾ ਪਤਾ ਵੇਖ ਲੈ ਹੈ।
ਆਹ ਕਾਹਦਾ ਰੱਖ ਨੇ ਹਰੇ।
ਉਹ ਤੋਂ ਇੱਥੋਂ ਲੱਥ ਗਿਆ ਹੋਣਾ ਕਵਰ ਕੁਵਰ ਇਹਦਾ ਕੋਈ।
ਆ ਇੱਕ ਉਹ ਚਿੱਕਾਂ ਦੀਆਂ ਚਿੱਕਾਂ ਦੀਆਂ।
ਇਹ ਕਿੱਥੋਂ ਲਾਤਾ ਕਵਰ? ਆਹੋ ਇੱਥੋਂ ਇੱਥੋਂ, ਆਹੋ ਲਾ ਦੇ ਲਾ ਦੇ ਲਾ ਦੇ, ਇਦਾਂ ਹੀ ਤੋੜਨਾ ਨਹੀਂ। ਹਾਂਜੀ ਬਾਬੇ ਹੁਣੇ ਘੋਲ ਲੈਣੇ ਮਾਰਾ ਤੇ ਰਗੜਾ ਲਾਈ ਜਾਓ, ਰਗੜਾ ਲਾਓ ਰਗੜਾ ਚੰਗੀ ਤਰ੍ਹਾਂ।
ਯਾਰ ਖੰਡ ਘੋਲ ਲੋ। ਮੇਰਾ
ਲੈ ਕਾਕੇ ਨੂੰ ਤਾਂ ਪਾਤਾ ਝੂਲੇ ਦੇ ਵਿੱਚ। ਤੁਸੀਂ ਮੈਨੂੰ ਲੱਗਦਾ ਆਦਤ ਚੰਗੀ ਪਾਤੀ ਉਹਨੂੰ ਝੂਟਿਆਂ ਦੀ ਕਿ ਨਹੀਂ ਵੈਸੇ, ਕਿ ਠੀਕ ਹੀ ਕੰਮ?
ਨਹੀਂ, ਠੀਕ ਹੈ, ਜ਼ਿਆਦਾ ਨਹੀਂ ਬੜੀ ਠੀਕ।
ਲੈ ਵੀ ਦੀਦੀ ਹੁਣੀ ਆਏ ਪਤਾ ਲੈਣ ਵਾਸਤੇ ਤੇ ਸੰਦੀਪ ਕੋਲ ਉੱਠਿਆ ਨਹੀਂ ਜਾਂਦਾ, ਇਹ ਦਰਦ ਬਹੁਤ ਹੋਣ ਡਈ ਆ। ਕੁੜੀ ਵਿਚਾਰੀ ਮਿਲਣ ਡਈ ਓ।
ਠੀਕ ਆ।
ਮਹਾਰਾਜ ਬਾਬਿਓ ਕੀ ਹਾਲ ਜੀ? ਉਹ ਮਿਲਣ ਡਈ, ਮਿਲਣ ਡਈ।
ਕੱਢਣ ਤੇ
ਲਾ ਜਾ ਉੱਥੇ
ਨਹੀਂ ਫਾਰਮ ਕੋਈ ਨਹੀਂ ਖੜਨਾ ਉੱਥੇ, ਸਾਰਾ ਰੈਡੀ ਕੰਮ ਆ ਜਾਊਗਾ।
ਹਾਈ ਧਿਆਨ।
ਇਹ ਵਾਲਾ ਹਸਪੀਟਲ ਜੇ ਸਾਰੇ ਜਣੇ ਦੇਖ ਲਓ, ਆਹ ਵਾਲਾ ਹਸਪੀਟਲ ਜੇ ਆਹ ਦੇਖ ਲਓ ਸਾਰੇ ਜਣੇ, ਠੀਕ ਆ। ਹੁਣ ਚੱਲੇ ਘਰ ਨੂੰ। ਮੈਡਮ ਨੇ ਬੁਲਾਇਆ ਸੀਗਾ, ਮੈਡਮ ਕਹਿੰਦੇ ਵੀ ਹੋ ਕੇ ਜਾਣਾ, ਇੱਕ ਵਾਰੀ ਚੈੱਕ ਕਰਵਾ ਕੇ ਜਾਣਾ, ਤੇ ਆਪਾਂ ਆਏ ਸੀਗੇ ਚੈੱਕ ਕਰਵਾਉਣ ਵਾਸਤੇ ਤੇ ਹੁਣ ਠੀਕ ਆ ਬਿਲਕੁਲ। ਤੇ ਹੁਣ ਪਰਸੋਂ ਸ਼ਾਇਦ ਆਈਏ, ਪਰਸੋਂ ਜਾਂ ਚੌਥ ਪਤਾ ਨਹੀਂ, ਪਰਸੋਂ ਆ ਜਾਂਗੇ, ਕਿਉਂਕਿ ਕੰਟੈਕਟ ਨੰਬਰ ਮੈਡਮ ਨੇ ਦਿੱਤਾ ਹੋਇਆ ਆਪਣਾ ਹੀ, ਤੇ ਸਿੱਧਾ ਫੋਨ ਕਰ ਲਈਦਾ ਮੈਡਮ ਹੋਣਾਂ ਨੂੰ ਤੇ ਉਹ ਬੁਲਾ ਲੈਂਦੇ ਨੇ ਜਦੋਂ ਜ਼ਰੂਰਤ ਹੋਵੇ, ਦੱਸ ਦਈਦਾ ਹੈ ਉਹਨਾਂ ਨੂੰ, ਫਿਰ ਉਹ ਕਹਿੰਦੇ ਆ ਜਾਓ। ਹਸਪੀਟਲ ਤੋਂ ਆ ਗਏ ਆ ਤੇ ਰਸਤੇ 'ਚ ਲੈਣ ਡਏ ਪਨੀਰ। ਮੈਡਮ ਨੇ ਦੱਸਿਆ ਵੀ ਆਪਣਾ ਸੰਦੀਪ ਨੂੰ ਥੋੜ੍ਹਾ ਪਨੀਰ ਦਿਓ, ਕੱਚਾ ਪਨੀਰ ਥੋੜ੍ਹਾ, ਉਹਦੇ ਨਾਲ ਕੀ ਹੋਊਗਾ ਵੀ ਜ਼ਖਮ ਜਲਦੀ ਭਰ ਜਾਏਗਾ। ਤੇ ਦੂਜੀ ਗੱਲ ਆਪਾਂ ਚਿਕਨ ਵਗੈਰਾ ਤਾਂ ਖਾਂਦੇ ਨਹੀਂ ਆ। ਆਹ ਲੈ।
ਆਪਾਂ ਚਿਕਨ ਵਗੈਰਾ ਤਾਂ ਖਾਂਦੇ ਨਹੀਂ, ਆਪਣਾ ਉਹ ਪਰਹੇਜ਼ ਆ। ਲੈ ਵੀ ਮੰਮੀ ਨੇ ਕਰਾਤੀ ਬਹਿ ਜਾ ਬਹਿ ਜਾ, ਕਿਉਂਕਿ ਕੱਲ ਹੈਗਾ ਆ ਸੰਡੇ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਤੇ ਮੰਮੀ ਨੇ ਕਰਤੀ ਸੇਵਾ। ਕੱਲ ਜਗਾਉਣੀ ਜੋਤ ਬਾਬਾ ਜੀ ਦੀ। ਤੇ ਅਸੀਂ ਸਾਰੇ ਜਣੇ ਇੱਧਰ ਹੀ, ਮੈਂ ਮੰਮੀ ਲਾਗੇ ਚੱਲ ਘੜੀ ਗੱਲਾਂ ਬਾਤਾਂ ਮਾਰਦੇ ਕਰਨ ਦੀ। ਹਾਂਜੀ, ਲਓ ਲਓ, ਨਾ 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 ਨਾ, ਤੁਸੀਂ ਕਹਿੰਦੇ ਮੈਨੂੰ ਬਹਿਣ ਨਾ ਦਿਓ ਕਦੇ, ਹੈਂ?
ਰੋਟੀ ਸਗੋਂ ਲੈ ਆਂਦੇ ਤੇ ਇੱਥੇ ਖਾ ਲੈਂਦੇ।
ਮੈਨੂੰ ਬਹਿਣ ਨਹੀਂ ਦਿੰਦੇ ਕਦੇ, ਹੈਂ?
ਚੱਲੀਏ ਨਾ, ਚਲੋ ਚਲੋ।
ਚਲੋ ਜੀ, ਐ ਭਾਜੀ ਵੀ ਚੁੱਕਦੇ ਸੂਤਰ ਨਹੀਂ ਹੁੰਦਾ ਜੇ ਕੰਮ ਨਾ।
ਜਾਣਾ ਹੌਲੀ।
ਚਲੋ ਆਪੇ ਸੂਤਰ ਆ ਜਾਣਾ ਹੌਲੀ ਹੌਲੀ, ਜਾ ਜੀ ਹੌਲੀ ਹੌਲੀ ਕੇ।
ਚੰਦ ਨੂੰ ਚੁੱਕਿਆ ਹੀ ਨਹੀਂ ਤੇ
ਨਾਨੀ ਦਾ ਵੀ ਟਾਈਮ ਲੱਗ ਗਿਆ।
ਚੰਦ ਨੂੰ ਚੁੱਕਿਆ ਹੀ ਨਹੀਂ ਕਿਤੇ ਸੋਹਣੇ ਜਿਹੇ ਪੁੱਤ ਨੂੰ, ਨਿੱਕੇ ਜਿਹੇ ਰਾਜੇ ਜਿਹੇ ਨੂੰ।
ਨਾਸ਼ਤਾ ਹੋ ਯਾਰ।
ਹਾਂਜੀ, ਉਹ ਕਹਿਣ ਡਏ ਆ ਕਿ ਰਾਤ ਰਹਿਣਾ, ਚੱਲ ਜਾਓਗੇ ਉਧਰ? ਹੈਂ? ਤੁਹਾਨੂੰ ਕੀ ਗੱਲ, ਤੁਸੀਂ ਕਿਉਂ ਨਹੀਂ ਜਾਣਾ? ਅਗਲੇ ਕਹਿੰਦੇ ਰਹਿਣਾ ਵਾ ਤੇ ਤੁਸੀਂ ਕਿਉਂ ਨਹੀਂ ਜਾਣਾ? ਮੈਂ ਯਾਰ ਇੱਥੇ ਰਹਿਣਾ ਵਾ। ਜਾ ਚੱਲ ਜਾ ਯਾਰ, ਨਹੀਂ ਕੋਈ ਹੁੰਦਾ, ਜਾ ਮੇਰੇ ਬਾਊ ਨਹੀਂ ਉੱਠ ਜਾ, ਚੱਲ ਜਾ।
ਕਿਰਨ ਦੀਆਂ ਪਲਕਾਂ, ਕਿਰਨ ਦੀਆਂ
ਹਾਏ।
ਮੈਂ ਨਾਸ਼ਤਾ, ਜਾ ਚੱਲ ਜਾ ਯਾਰ।
ਪਲਕਾਂ।
ਅੱਗੇ ਲੋਕੀ ਮੈਨੂੰ ਬੜਾ ਕਹਿੰਦੇ ਵੀ ਤੇਰਾ ਡੈਡੀ ਆਖੇ ਨਹੀਂ ਲੱਗਦਾ ਤੇ ਮੇਰੀ ਭਗਤੋਈ ਕਰਾਉਣ ਡੇ ਵੇਲਾ। ਜਾਓ ਚੱਲ ਜਾਓ, ਕਹਿਣ ਡੇ ਯਾਰ ਨਾ ਰਾਤ ਰਹਿਣਾ ਆ।
ਅਰੇ ਚੰਗਾ, ਠੀਕ ਜੇ, ਚੰਗਾ।
ਵੇਲਾ ਜਾਣ ਕੇ ਕੇਸਰੀ ਕੀਤੀ ਹੈ। ਉਹਨਾਂ ਨੇ ਕਿਤੇ ਰਹਿਣਾ, ਤੁਸੀਂ ਤਾਂ ਤੁਰੇ ਨਹੀਂ।
ਇਹ ਚੰਗਾ ਜੀ, ਤੁਸੀਂ
ਕਰਾਤੀ ਨਾ ਮੇਰੀ ਬੇਇੱਜ਼ਤੀ। ਭੈਣ ਮੇਰੀ ਵਿਚਾਰੀ ਜੀਂਦੀ ਰਹੇ, ਰੋਟੀ ਦੇ ਕੇ ਗਈ ਹੈ, ਕਿਉਂਕਿ ਅੱਜ ਉਹਨਾਂ ਦੇ ਵੀ ਆਪਣਾ ਕੰਮ ਵਾਲੇ ਨਹੀਂ ਆਏ ਵੀ ਰੋਟੀ ਬਣਾਉਣ ਤੇ ਉੱਧਰ ਲੱਗੇ ਨੇ, ਮਹੀਨਾ ਮਹੀਨਾ ਇੱਕ ਉਹਨਾਂ ਨੇ ਲਾਉਣਾ ਹੈ। ਤੇ ਪਰ ਅੱਜ ਉਹ ਆਏ ਨੇ, ਕਿਰਨ ਦੀਦੀ ਬਣਾ ਕੇ ਲਿਆਏ ਨਾਲ ਕੜ੍ਹੀ ਤੇ ਨਾਲ ਫਿੱਕੇ ਚੌਲ ਬਣਾ ਕੇ ਲਿਆਏ ਨੇ। ਤੇ ਉੱਥੇ ਵੀ ਮਤਲਬ ਰੋਟੀ ਲੈ ਕੇ ਆਉਂਦੀ ਰਹੀ ਹੈ ਵੀ ਹੌਸਪੀਟਲ ਵੀ। ਲੈ ਵੀ ਮੈਂ ਹੁਣ ਹੋਇਆ ਫ੍ਰੀ ਤੇ ਟਾਈਮ ਤੁਹਾਨੂੰ ਵਿਖਾਉਣਾ ਕਿੰਨਾ ਗੁੜੀਆ ਨੂੰ ਸਵਾਤਾ ਤੇ ਸੌਂ ਗਈ ਹੁਣ ਉਹ। ਤੇ ਇੱਧਰ ਟਾਈਮ ਕਿੰਨਾ ਹੋ ਗਿਆ ਵਾ? ਲੈ ਵੀ ਰਾਤ ਦੇ 12 ਵੱਜ ਕੇ ਤੇ 17 ਮਿੰਟ, 16 ਮਿੰਟ, 16 17 ਮਿੰਟ ਹੋ ਗਏ। ਇੱਧਰ ਅਜੇ ਫੋਨ ਚਲਾਉਣ ਦੀ ਹੁਣ ਮੌਕਾ ਮਿਲਿਆ, ਜਿੱਥੇ ਜਿੱਥੇ ਮੌਕਾ ਮਿਲਦਾ ਉੱਥੇ ਉੱਥੇ ਫੋਨ ਚਲਾਓ। ਤੁਸੀਂ ਸਾਰੇ ਜਾਣੇ ਕਹਿਣ ਡੇ ਵੀ ਸੰਦੀਪ ਦੇ ਮੰਮੀ ਡੈਡੀ ਨਹੀਂ ਆਏ ਤੇ ਉਹ ਡੈਡੀ ਹੁਣੀ ਉੱਧਰੋਂ ਆਉਣਗੇ ਕੱਲ੍ਹ, ਕਿਉਂਕਿ ਉਹਨਾਂ ਨੂੰ ਆਪਾਂ ਦੱਸਿਆ ਨਹੀਂ। ਉਹਨਾਂ ਨੇ ਵਲੌਗ ਵੇਖਿਆ ਤੇ ਫਿਰ ਉਹਨਾਂ ਨੇ ਹਾਲ ਚਾਲ ਪੁੱਛਿਆ, ਨਾਲੇ ਫੋਨ ਕੀਤਾ, ਨਹੀਂ ਤੇ ਉਹਨਾਂ ਨੂੰ ਦੱਸਿਆ ਨਹੀਂ ਐਰਕਾਂ। ਤੇ ਇਹਨੇ ਕਹਿੰਦੀ ਮੈਂ ਨਹੀਂ ਦੱਸਿਆ, ਮੈਨੂੰ ਲੱਗਾ ਸ਼ਾਇਦ ਦੱਸਿਆ ਹੋਊ, ਕਹਿੰਦੀ ਮੈਂ ਨਹੀਂ ਦੱਸਿਆ। ਤੇ ਉਹਨਾਂ ਦਾ ਫਿਰ ਮੈਨੂੰ ਫੋਨ ਆਇਆ ਡੈਡੀ ਹੋਣਾਂ ਦਾ, ਨਾਲੇ ਹਾਲ ਚਾਲ ਪੁੱਛਣ ਦੇ, ਸ਼ਾਇਦ ਉਹ ਕੱਲ੍ਹ ਆਉਣ। ਜੇ ਕੱਲ੍ਹ ਆ ਗਏ ਤੇ ਵਧੀਆ, ਜੇ ਨਹੀਂ ਆਏ ਤੇ ਫਿਰ ਪਰਸੋਂ। ਅਵਲ ਤੇ ਕੱਲ੍ਹ ਉਹਨਾਂ ਆ ਜਾਣਾ ਹੈ, ਕਿਉਂਕਿ ਤੁਹਾਡੇ ਸਾਰਿਆਂ ਦੇ ਬਹੁਤ ਸਾਰੇ ਕਮੈਂਟ ਆਏ ਸੀਗੇ। ਚਲੋ ਠੀਕ ਆ ਜੀ, ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਬਹੁਤ ਸਾਰੀ ਸਪੋਰਟ ਕੀਤੀ, ਦੁਆਵਾਂ ਦਿੱਤੀਆਂ ਨੇ ਸੰਦੀਪ ਨੂੰ। ਤੇ ਬਾਕੀ ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ, ਸਤਿਨਾਮ ਸ਼੍ਰੀ ਵਾਹਿਗੁਰੂ।